ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਹਾਲ ਹੀ ਦੇ ਵਿੱਚ ਸੈਕਰਾਮੈਂਟੋ ਦੇ ਨੇੜੇ ਇੱਕ ਵੱਡਾ ਹਾਦਸਾ ਹੋਇਆ, ਜਿੱਥੇ ਇੱਕ ਗੋਰੇ ਨੂੰ ਅਟੈਕ ਆਇਆ ਅਤੇ ਉਸ ਦੀ ਗਾੜੀ ਬੇਕਾਬੂ ਹੋ ਕੇ ਨੇੜੇ ਇੱਕ ਸੂਏ ਵਿੱਚ ਜਾ ਡਿੱਗੀ, ਪਰ ਉੱਥੋਂ ਗੁਜ਼ਰ ਰਹੇ ਸਿੰਘਾਂ ਨੇ ਆਪਣੀ ਜਾਨ ਦੇ ਉੱਤੇ ਖੇਡ ਕੇ ਇਸ ਗੋਰੇ ਦੀ ਜਾਨ ਬਚਾਈ। ਆਓ ਪਹਿਲਾਂ ਤੁਹਾਨੂੰ ਵਿਖਾਉਂਦੇ ਹਾਂ ਇਹ ਵੀਡੀਓ।
We're going to stay here until at least more authorities show up. Okay, Robert?
ਇਹ ਕਾਰ ਹੈ ਜੀ ਇੱਕ ਸਿਵਿਕ 99।
Focus on your breathing. No need to.
ਜਦੋਂ ਆਪਾਂ ਸੈਕਰਾਮੈਂਟੋ ਤੋਂ ਅਲਬਰਟਾ ਰੋਡ ਕ੍ਰਾਸ ਕਰਦੇ ਆ ਨਾ, ਬੰਦੇ ਨੂੰ ਅਟੈਕ ਹੋਇਆ ਤੇ ਉਹ ਡਿੱਗਿਆ ਪਾਣੀ ਦੇ ਵਿੱਚ, ਤੇ ਅਸੀਂ ਜਾ ਰਹੇ ਸੀ, ਮੈਂ ਤੇ ਹਰਿੰਦਰ ਸਿੰਘ ਭਾਜੀ, ਤੇ ਹਰਿੰਦਰ ਸਿੰਘ ਜੰਪ ਕੀਤਾ ਪਾਣੀ 'ਚ ਉਹਨਾਂ ਨੇ ਫਟਾਫਟ, ਤੇ ਅਸੀਂ ਹੋਰ ਵੀ ਬੰਦੇ ਆ ਗਏ, ਤੁਸੀਂ ਖੜੇ ਦੇਖ ਰਹੇ ਹੋ ਇਹਨਾਂ ਨੂੰ, ਤੇ ਬੰਦਾ ਪਿਆ, ਬਚਾਅ ਹੋ ਗਿਆ, ਵਾਹਿਗੁਰੂ ਨੇ ਕਿਰਪਾ ਕੀਤੀ। ਅਸੀਂ ਇਹਦੀ ਵਿੰਡੋ ਤੋੜ ਕੇ ਗੱਡੀ 'ਚੋਂ ਕੱਢਿਆ ਹੁਣੇ, ਤੇ ਹਰਿੰਦਰ ਸਿੰਘ ਉਹਨਾਂ ਦੇ ਵੀ ਕਾਫੀ, ਇਹਨਾਂ ਨੇ ਵਿੰਡੋ ਭੰਨੀ ਹੈ ਤੇ ਸੱਜੀ ਬਾਂਹ ਤੇ ਕਾਫੀ ਸੱਟ ਲੱਗੀ, ਪਰ ਚਲੋ ਖੈਰ ਵਾਹਿਗੁਰੂ ਦੀ ਕਿਰਪਾ ਕਿ ਬੰਦੇ ਦੀ ਜਾਨ ਬਚੀ ਹੈ। ਤੇ ਜਸਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਇਹਦੇ Sikh army, Khalsa army, it needs to be prepared for any situation. So ਪਾਣੀ ਬੜਾ ਡੂੰਘਾ ਹੈ, ਮੈਂ ਤੁਹਾਨੂੰ ਇਹ ਦਿਖਾਉਣਾ ਕਿੱਡਾ ਵੱਡਾ ਨਾਲਾ ਹੈ ਗੱਡੀ। ਭਾਈ ਸਾਹਿਬ ਨੇ ਰਾਈਟ ਵੇ ਜੰਪ ਕੀਤਾ ਪਾਣੀ 'ਚ, ਕਾਫੀ ਲੋਕੀ ਪਿੱਛੇ ਆਏ। ਸੋ ਬਸ ਇੱਕ ਸ਼ੇਅਰਿੰਗ ਹੀ ਹੈ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਕਿਸੇ ਦੀ ਮਦਦ ਲਈ ਨਿਤਰਿਆ ਜਾਂਦਾ, ਨਹੀਂ ਤਾਂ ਬੰਦਾ ਡਰਦਾ ਬਹੁਤ ਹੈ। ਪਾਣੀ ਠੰਡਾ ਵੀ ਕਿੰਨਾ, ਠੰਡ ਕਿੰਨੀ ਹੈ, ਪਰ ਕਮਾਲ ਹੈ ਹਰਿੰਦਰ ਸਿੰਘ ਜੀ ਪਾਣੀ 'ਚ ਬੜੀ ਜਲਦੀ ਜੰਪ ਕੀਤਾ ਇਹਨਾਂ ਨੇ। ਤੁਸੀਂ ਦੇਖ ਰਹੇ ਹੋ ਟ੍ਰੈਫਿਕ ਬਲੌਕ ਹੈ ਸਾਰੇ ਪਾਸੇ, 911 ਕਾਲ ਹੋ ਗਈ ਹੈ ਤੇ ਆ ਰਹੇ ਨੇ ਕਾਪ ਵਗੈਰਾ, ਤੇ ਫਸਟ ਏਡ ਵੀ ਸ਼ਾਇਦ ਐਂਬੂਲੈਂਸ ਵਗੈਰਾ ਆ ਜਾਏਗੀ। But he is okay, the guy is okay, we bust the window. So that's all. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰੂ ਪਿਆਰਿਓ, ਜੋ ਜਜ਼ਬਾ ਸਿੰਘਾਂ ਦੇ ਵਿੱਚ ਹੈ, ਜੋ ਜਜ਼ਬਾ ਸਿੱਖ ਕੌਮ ਦੇ ਵਿੱਚ ਹੈ, ਅਜਿਹਾ ਜਜ਼ਬਾ ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਵੇਖਣ ਨੂੰ ਨਹੀਂ ਮਿਲਦਾ, ਕਿਉਂਕਿ ਅਗਰ ਕੁਰਬਾਨੀਆਂ ਦੀ ਗੱਲ ਹੋਵੇ ਤਾਂ ਸਿੱਖ ਨੰਬਰ 1 ਤੇ ਆਉਂਦੇ ਨੇ, ਜੇਕਰ ਬਲੀਦਾਨ ਦੀ ਗੱਲ ਹੋਵੇ ਤਾਂ ਵੀ ਸਿੱਖ ਨੰਬਰ 1 ਦੇ ਉੱਤੇ ਆਉਂਦੇ ਨੇ, ਜੇਕਰ ਪੁੰਨਦਾਨ ਦੀ ਗੱਲ ਹੋਵੇ ਤਾਂ ਵੀ ਸਿੱਖ ਨੰਬਰ 1 ਤੇ ਆਉਂਦੇ ਨੇ। ਇਸ ਲਈ ਹਰ ਸਿੱਖ ਦਾ ਫਰਜ਼ ਬਣਦਾ ਹੈ ਕਿ ਅਗਰ ਅੱਜ ਤੱਕ ਦੁਨੀਆ ਦੇ ਵਿੱਚ ਉਹ ਹਮੇਸ਼ਾ ਨੰਬਰ 1 ਤੇ ਰਹੇ ਨੇ, ਤਾਂ ਹਰ ਫੀਲਡ ਦੇ ਵਿੱਚ ਹਰ ਪਾਸੇ ਉਹ ਆਪਣਾ ਨਾਮ ਇਸੇ ਤਰ੍ਹਾਂ ਚਮਕਾਉਂਦੇ ਰਹਿਣ, ਤੇ ਉਹ ਵੀ ਦਿਨ ਦੂਰ ਨਹੀਂ ਹੋਵੇਗਾ ਜਦ ਸਿੱਖ ਕੌਮ ਦੀ ਹੱਕ ਸੱਚ ਦੀ ਆਵਾਜ਼ ਵੀ ਨੰਬਰ 1 ਤੇ ਹੋਵੇਗੀ ਤੇ ਸਿੱਖ ਕੌਮ ਦੀਆਂ ਸਾਰੀਆਂ ਮੰਗਾਂ ਮੰਨੀਆਂ ਜਾਣਗੀਆਂ। ਫਿਰ ਗੱਲ ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦੀ ਹੋਵੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋਈਆਂ ਬੇਅਦਬੀਆਂ ਦੀ ਹੋਵੇ, ਪੰਜਾਬ ਦੇ ਪਾਣੀਆਂ ਦੀ ਹੋਵੇ, ਜਵਾਨੀ ਦੀ ਹੋਵੇ, ਕਿਸਾਨੀ ਦੀ ਹੋਵੇ, ਜਾਂ ਆਪਣੀ ਪਹਿਚਾਣ ਦੀ? ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।